ਨਾਭਾ ਬਲਾਕ ਦੇ ਪਿੰਡ ਕਨਸੂਹਾ ਖੁਰਦ ਵਿਖੇ ਖੜੇ ਆ, ਜਿੱਥੇ ਐਨ ਆਰ I ਵੀਰ ਵੱਲੋਂ ਜੋ ਪਿੰਡ ਦੀ ਨੁਹਾਰ ਬਦਲੀ ਆ, ਜਿੱਥੇ ਸੀਸੀਟੀਵੀ ਕੈਮਰੇ ਲਗਾਏ ਨੇ, ਉੱਥੇ ਹੀ ਕਾਫੀ ਪਿੰਡ ਦੀ ਡਿਵੈਲਪਮੈਂਟ ਕੀਤੀ ਆ, ਕਿਉਂਕਿ ਉਸਨੇ ਆਪਦਾ ਪਿੰਡ ਨਹੀਂ ਭੁੱਲਿਆ ਅਤੇ ਜ਼ਿਆਦਾਤਰ ਇੱਥੇ ਡਿਵੈਲਪਮੈਂਟ ਕਰਕੇ ਜੋ ਪਿੰਡ ਦਾ ਨਾਮ ਰੌਸ਼ਨ ਕੀਤਾ। ਸਾਡੇ ਨਾਲ ਪਿੰਡ ਦੇ ਸਰਪੰਚ ਨੇ ਅਤੇ ਪਿੰਡ ਵਾਸੀ ਨੇ। ਅਹ ਕਿਸ ਤਰ੍ਹਾਂ ਦੇਖਦੇ ਹੋ ਸਰਪੰਚ ਸਾਹਿਬ, ਜੋ ਪਿੰਡ ਦੀ ਨੁਹਾਰ ਬਦਲੀ ਆ, ਕਿਸ- ਅਹ ਕਿੰਨੇ ਟਾਈਮ ਤੋਂ ਜੋ ਕੰਮਕਾਰ ਕਰ ਰਹੇ ਨੇ ਇੱਥੇ?
ਹਾਂਜੀ, ਮੈਂ ਸਰਪੰਚ ਸਤਨਾਮ ਸਿੰਘ, ਪਿੰਡ ਕਨਸੂਹਾ ਖੁਰਦਾ ਜੀ ਮੇਰਾ। ਮੈਨੂੰ ਪਿੰਡ ਵਾਸੀਆਂ ਨੇ ਸੰਮਤੀ ਨਾਲ ਸਰਪੰਚ ਚੁਣਿਆ ਸੀਗਾ ਜੀ। ਰਹੀ ਗੱਲ ਐਨ ਆਰ I ਵੀਰ ਦੇ ਸਹਿਯੋਗ ਦੀ, ਚਲੋ ਐਨ ਆਰ I ਵੀਰ ਸਾਨੂੰ ਸਹਿਯੋਗ ਸਾਰੇ ਹੀ ਦਿੰਦੇ ਨੇ। ਸਾਡੇ ਜਿੰਨੇ ਵੀ ਮੁੰਡੇ ਗਏ ਵੇ ਨੇ ਜੀ, ਮੈਨੂੰ ਪੂਰਾ ਸਹਿਯੋਗ ਆ ਉਹਨਾਂ ਦਾ, ਪੂਰੀ ਪੰਚਾਇਤ ਨੂੰ। ਜਿਹੜੇ ਕਿ ਇਹ ਸਰਦਾ ਸਿੰਘ ਦਾ ਪਰਿਵਾਰ ਆ ਜੀ ਯੂ ਐਸ ਏ, ਜਿਹੜਾ ਗੁਰਨਾਮ ਸਿੰਘ ਤੇ ਹਰਜਿੰਦਰ ਸਿੰਘ ਯੂ ਐਸ ਏ ਨੇ, ਇਹਨਾਂ ਦਾ ਪਰਿਵਾਰ ਦਾ ਸਾਨੂੰ ਬਹੁਤ ਯੋਗਦਾਨ ਆ। ਸਾਡੇ ਪਿੰਡ ਦੇ ਵਿੱਚ ਸੀਸੀਟੀਵੀ ਕੈਮਰੇ ਲਵਾਏ ਨੇ ਉਹਨਾਂ ਨੇ, ਤੇ ਪੰਜਾਹ ਖਜੂਰਾਂ ਤੇ ਉਹ ਪੋਸਟਲ ਪਾਮ ਲੱਗੇ ਨੇ ਜੀ, ਤੇ ਇੱਕ ਆਪਣਾ ਸਕੂਲ ਦੀ ਦਿੱ- ਅਹ ਦਿੱਖ ਬਦਲੀ ਹੈ ਜੀ ਸਕੂਲ ਦੀ। ਇਹ ਜਿੱਥੇ ਆਪਾਂ ਅੱਜ ਖੜੇ ਆ, ਭੁਪਿੰਦਰ ਜੀ ਉਰੇ ਗਵਾਹ ਨੇ ਜੀ, ਇਹ ਬੰਦੇ ਪੰਚਾਇਤ ਆ ਮੇਰੀ ਸਾਰੀ, ਪਿੰਡ ਦੇ ਲੋਕ ਗਵਾਹ ਨੇ। ਉਰੇ ਨਾ ਜੀ ਮੱਸੀਆਂ ਫਿਰਦੀਆਂ ਹੁੰਦੀਆਂ ਸੀਗੀਆਂ ਸਕੂਲ ਦੇ ਵਿੱਚ, ਵੱਡੀਆਂ ਵੱਡੀਆਂ ਮੱਸੀਆਂ ਬੱਚਿਆਂ ਦੇ ਸਕੂਲ ਦੇ ਪੰਜ ਚਾਰ ਬੱਚੇ ਸੀਗੇ। ਅੱਜ ਤੁਹਾਨੇ ਵੀਡੀਓ ਵੀ ਬਣਾਈ ਆ, ਬੱਚੇ ਵੀ ਦੇਖੇ ਨੇ, ਸਕੂਲ ਦੀ ਨਹਿਰ ਵੀ ਦੇਖੀ ਆ। ਇਹਦੇ 'ਚ ਵੀ ਉਹਨਾਂ ਦਾ ਵਿਸ਼ੇਸ਼ ਸਹਿਯੋਗ ਆ ਸਕੂਲ ਦੇ ਵਿੱਚ ਵੀ। ਔਰ ਕੋਈ ਇਹ ਨਹੀਂ ਹੈਗਾ ਵੀ ਆਪਾਂ ਨੇ ਅੱਗੇ ਆਉਣਾ, ਪਿੱਛੇ ਰਹਿ ਕੇ ਦਾਨ ਕਰਦੇ ਨੇ। ਉਹ ਕਹਿੰਦੇ ਨੇ ਵੀ ਆਪਣਾ ਕੋਈ ਦਿੱਕਤ ਨਹੀਂ ਹੈਗੀ, ਆਪਾਂ ਨੇ ਪਿੰਡ ਦੇ ਨਾਲ ਜੁੜ ਕੇ ਰਹਿਣਾ। ਸਭ ਤੋਂ ਵੱਡੀ ਗੱਲ ਇਹ ਬਹੁਤ ਵੱਡੀ ਗੱਲ ਆ। ਨਹੀਂ ਅਗਲਾ ਦਾਨ ਕਰਦਾ, ਅਗਲਾ ਕਹਿੰਦਾ ਮੇਰਾ ਨਾਮ ਆਉਣਾ ਚਾਹੀਦਾ, ਮੇਰਾ ਨਾਮ ਲਿਖੋ। ਬਿਲਕੁਲ ਕਦੇ ਇਹ ਗੱਲ ਦਿੱਕਤ ਨਹੀਂ। ਸਹਿਯੋਗ ਸਾਨੂੰ ਸਾਰੇ ਪੱਖੋਂ ਆ ਉਹਨਾਂ ਦਾ। ਹੁਣ ਆਪਣੇ ਪਿੰਡ ਦੇ ਵਿੱਚ ਕੁਸ਼ਤੀ ਦੰਗਲ ਹੁੰਦਾ ਜੀ, ਇਕੱਤੀ ਅਗਸਤ ਨੂੰ ਕੁਸ਼ਤੀ ਦੰਗਲ ਆ ਜੀ। ਉਹਦੇ ਵਿੱਚ ਉਹਨਾਂ ਵੱਲੋਂ ਤਿੰਨ ਲੱਖ ਰੁਪਈਆ ਦਿੱਤਾ ਗਿਆ ਸਾਨੂੰ, ਜਿਹਦੇ ਚ ਪਹਿਲੇ ਇਨਾਮ ਬੁਲਟ ਮੋਟਰਸਾਈਕਲ ਆ, ਦੂਜਾ ਇਨਾਮ ਸਪਲੈਂਡਰ ਮੋਟਰਸਾਈਕਲ ਆ। ਉਹ ਸਰਦਾ ਸਿੰਘ ਦੇ ਪਰਿਵਾਰ ਵੱਲੋਂ, ਹਰਜਿੰਦਰ ਸਿੰਘ ਯੂ ਐਸ ਏ ਤੇ ਗੁਰਨਾਮ ਸਿੰਘ ਯੂ ਐਸ ਏ ਵੱਲੋਂ ਪਹਿਲਾ ਇਨਾਮ ਰੱਖਿਆ ਗਿਆ। ਜੇ ਅ, ਸਾਡੇ ਜਿਹੜਾ ਕੁਸ਼ਤੀ ਦੰਗਲ ਆ ਜੀ, ਇਹ ਇਹ ਬੜਾ ਮਸ਼ਹੂਰ ਕੁਸ਼ਤੀ ਦੰਗਲ ਹੋ ਗਿਆ ਜੀ ਆਹ ਇਲਾਕੇ ਦੇ ਵਿੱਚ। ਇਹਨਾਂ ਦਾ ਸਹਿਯੋਗ ਸਾਡੇ ਬਹੁਤ ਪੂਰਨ ਤੇ ਸਾਡੇ ਹੋਰ ਜਿਹੜੇ ਐਨ ਆਰ I ਵੀਰ ਨੇ ਉਹਨਾਂ 'ਚ ਵੀ ਬਹੁਤ ਉਹ ਵੀ ਪਾਉਂਦੇ ਨੇ, ਪਰ ਇਹਨਾਂ ਦਾ ਵੱਡਾ ਸਹਿਯੋਗ ਹੈ ਜੀ।
ਜਿਵੇਂ ਐਨ ਆਰ I ਕਿੰਨੇ ਜੋ ਇੱਥੇ ਪਿੰਡ ਤੋਂ ਬਾਹਰ ਗਏ ਹੋਏ, ਕਿਹੜੇ ਕਿਹੜੇ ਦੇਸ਼ਾਂ 'ਚ?
ਸਾਡੇ ਇੰਗਲੈਂਡ 'ਚ ਵੀ ਨੇ ਜੀ। ਆ ਪੰਚਾਇਤ ਮੈਂਬਰ ਖੜਾ ਜੀ ਮੇਰਾ ਨਾਲ ਜੀ, ਇਹ ਵੀ ਪੰਚਾਇਤ ਦੇ ਵਿੱਚ ਆ, ਪਰਮਜੀਤ ਸਿੰਘ ਪੰਮਾ ਜੀ। ਇਹਦਾ ਭਰਾ ਵੀ ਇੰਗਲੈਂਡ 'ਚ ਆ, ਇਹਦਾ ਅਹ, ਆਪਣਾ ਭਤੀਜਾ ਇੰਗਲੈਂਡ 'ਚ ਆ ਜੀ, ਤੇ ਇਹਦਾ ਬੇਟਾ ਕੈਨੇਡਾ 'ਚ ਆ। ਇਹਨਾਂ ਵੱਲੋਂ ਵੀ ਸਹਿਯੋਗ ਆਉਂਦਾ ਜੀ। ਬਾਕੀ ਆ ਵੀਰ ਖੜਾ ਮੇਰਾ ਅਮਰਜੀਤ, ਇਹ ਕੈਨੇਡਾ ਤੋਂ ਆਇਆ ਵਾ ਜੀ, ਇਹਨਾਂ ਵੱਲੋਂ ਵੀ ਸਹਿਯੋਗ ਆ। ਹੋਰ ਸਾਰੇ ਸਾਡੇ ਸਾਡਾ ਪੰਚ ਆ ਜੀ ਆ ਹਰਦੇਵ ਸਿੰਘ, ਇਹਦਾ ਬੇਟਾ ਵੀ ਕੈਨੇਡਾ ਦੇ ਵਿੱਚ ਆ। ਹੋਰ ਜਿੰਨੇ ਵੀ ਸਾਰੇ ਹੀ ਮੈਨੂੰ ਲੱਗਦਾ ਹੋਣਗੇ ਜੀ ਪੱਚੀ ਅਹ, ਮੁੰਡੇ ਨੇ ਜਿਹੜੇ ਸਾਡੇ ਨਾਲ ਜੁੜੇ ਹੋਏ ਨੇ ਜੀ, ਉਹ ਪੂਰਾ ਸਹਿਯੋਗ ਦਿੰਦੇ ਨੇ।
ਅ, ਪਿੰਡ ਦੀ ਡਿਵੈਲਪਮੈਂਟ ਤੇ ਲਾ ਲਓ ਪੰਦਰਾਂ ਵੀਹ ਲੱਖ ਤਾਂ ਖਰਚੇ ਦਿੱਤਾ ਹੋਣਾ, ਜਿਹੜੇ ਹਿਸਾਬ ਨਾਲ ਪਿੰਡ ਵਿੱਚ ਕੰਮ ਹੋ ਰਿਹਾ ਜਾਂ ਹੋ ਹੋਣ ਵਾਲਾ ਗਾ, ਹੋ ਚੁੱਕਿਆ, ਮੂੰਹ ਬੋਲਦੀਆਂ ਤਸਵੀਰਾਂ ਜਿਹੜਾ ਬਿਆਨ ਕਰਦੀਆਂ ਨੇ।
ਹਾਂ- ਹਾਂਜੀ ਹਾਂਜੀ ਪੰਦਰਾਂ ਲੱਖ ਰੁਪਈਆ ਤਾਂ ਜੀ ਗੁਰਨਾਮ ਸਿੰਘ ਯੂ ਐਸ ਏ ਵੱਲੋਂ ਇਕੱਲੇ ਵੱਲੋਂ ਖਰਚਿਆ ਗਿਆ ਜੀ। ਅਹ ਲਾ ਲਓ ਦਸ ਲੱਖ ਰੁਪਏ ਤਾਂ ਆਪਣੇ ਜਿਹੜੇ ਦਰਖਤ ਨੇ ਜੀ ਉਹ ਲੱਗੇ ਗਏ ਨੇ। ਹੁਣ ਅਸੀਂ ਸੌ ਅੰਬ ਦਾ ਬੂਟਾ ਲੈ ਕੇ ਆਏ ਜੀ, ਜਿਹਦੇ ਚ ਜਾਮਣ ਵੀ ਆ, ਅਮਰੂਦ ਵੀ ਆ। ਉਹ ਅਸੀਂ ਜਿੱਥੇ ਤੱਕ ਸਾਡੇ ਪਿੰਡ ਦੀ ਜ਼ਮੀਨ ਲੱਗਦੀ ਆ ਕਨਸੂਹਾ ਖੁਰਦ ਦੀ, ਮਿੱਟੀ ਲਾ ਕੇ ਸੱਤ ਸੱਤ ਫੁੱਟ ਪੰਚਾਇਤ ਵੱਲੋਂ ਜੀ ਸਾਰੇ ਕਿਤੇ ਜੀ ਅਸੀਂ ਅੰਬ ਦੇ ਬੂਟੇ, ਅਮਰੂਦ ਦੇ ਤੇ ਆਪਣਾ ਜਾਮਣ ਦੇ ਜੀ, ਉਹ ਸਾਰੇ ਬੂਟੇ ਅਸੀਂ ਲਾਵਾਂਗੇ ਜੀ। ਤੇ ਪੰਦਰਾਂ ਲੱਖ ਰੁਪਏ ਦਾ ਉਹਨਾਂ ਇਕੱਲਿਆਂ ਵੱਲੋਂ ਖਰਚਿਆ ਗਿਆ ਜੀ।
ਆਪਾਂ ਖਬਰਾਂ 'ਚ ਦੇਖਦੇ ਹਾਂ ਪਿੱਛੇ ਆਪਦੇ ਕੋਈ ਜਿਹੜੇ ਐਨ ਆਰ ਆਈ ਨੇ ਪਰਿਵਾਰ ਨੂੰ ਸੰਭਾਲਦੇ, ਮਾਂ-ਬਾਪ ਰੁਲਦੇ ਰਹਿੰਦੇ ਨੇ, ਫਿਰ ਵੀ ਉਸ ਤੋਂ ਉੱਪਰ ਉੱਠ ਕੇ ਐਨ ਆਰ ਆਈ ਵੱਲੋਂ ਜੋ ਪਿੰਡ ਦੀ ਸਾਂਭ ਸੰਭਾਲ ਲਈ ਬੀੜਾ ਚੁੱਕਿਆ, ਕਿਸ ਤਰ੍ਹਾਂ ਦੇਖਦੇ ਹੋ?
ਹਾਂਜੀ ਹਾਂ ਸਰ, ਇਹ ਪਤਾ ਕੀ ਚੱਕਰ ਆ, ਹੁਣ ਜਿਹੜੇ ਸਾਡੇ ਨਾਲ ਮੁੰਡੇ ਜੁੜੇ ਹੋਏ ਵੀ ਨੇ ਅੰਗਨੇ- ਅਹ ਬਾਹਰਲੇ ਦੇਸ਼ਾਂ ਤੋਂ, ਪਹਿਲੀਆਂ ਦੇ ਵਿੱਚ ਇਹ ਗਏ ਵੇ ਸੀਗੇ ਜੀ, ਸਰਦਾ ਸਿੰਘ ਦਾ ਪਰਿਵਾਰ। ਜਦੋਂ ਉਹਨਾਂ ਨੇ ਦੇਖਿਆ ਵੀ ਸਾਡੇ ਪਿੰਡ ਦੇ ਵਿੱਚ ਉਹ ਦਿੱਖ ਬਦਲ ਰਹੇ ਨੇ, ਉਹ ਵੀ ਸਾਨੂੰ ਸੇਵਾ ਪੂਰਨ ਭੇਜਦੇ ਨੇ। ਚੱਲ ਤਾਂ ਉਹ ਉਹਨਾਂ ਦੇ ਰਾਹ ਤੇ ਰਹੇ ਨੇ ਨਾ, ਪਹਿਲ ਉਹਨਾਂ ਨੇ ਕਰੀ, ਓਕਣੇ ਭੇਜ ਰਹੇ ਨੇ। ਕਿਸੇ ਦਾ ਕੋਈ ਅੱਖਾਂ ਦਾ ਆਪਰੇਸ਼ਨ ਕਰਵਾਉਣਾ, ਕੋਈ ਬਿਮਾਰ ਆ, ਕੋਈ ਦ- ਅਹ ਆਪਣਾ ਦੁਖੀ ਆ ਕਿਸੇ ਦਾ ਗਰੀਬੀ ਪੱਖੋਂ, ਪੂਰੀ ਸੂਟ ਆ ਜੀ ਆਪਾਂ ਨੂੰ ਵੀ ਉਹਦਾ ਇਲਾਜ ਕਰ ਦਿਓ, ਕੋਈ ਦਿੱਕਤ ਵਾਲੀ ਗੱਲ ਨਹੀਂ।
ਇ- ਇਲਾਜ ਵੀ ਕਰਾਉਂਦੇ ਨੇ, ਜੋ ਡਿਵੈਲਪਮੈਂਟ ਤਾਂ ਹੈਗੀ ਹੈ, ਇਲਾਜ ਵੀ ਮੋਹਰੀ ਹੋ ਕੇ ਕਰਾਉਂਦੇ ਨੇ।
ਬਿਲਕੁਲ ਸਰ, ਬਿਲਕੁਲ ਸਰ ਜੀ, ਬਿਲਕੁਲ ਕਰਵਾਇਆ ਵੀ ਆ, ਕਰਵਾਉਂਦੇ ਵੀ ਰਹੇ ਆ। ਅੱਖਾਂ ਦੇ ਵੀ ਅਸੀਂ, ਮੇਰਾ ਜੀ ਮੇਰਾ ਵੀ ਪਲਾਨ ਆ ਤੇ ਉਹਨਾਂ ਦਾ ਵੀ ਪਲਾਨ ਆ। ਹੁਣ ਅਸੀਂ ਨੇ ਨਾ ਅਹ ਇੱਕ ਦੋ ਮਹੀਨੇ ਬਸ ਆ ਇਹ ਤੋਂ ਆਪਣੇ ਕੁਸ਼ਤੀ ਦੰਗਲ ਤੋਂ ਬਾਅਦ ਜੀ ਇੱਕ ਅੱਖਾਂ ਦਾ ਕੈਂਪ ਰੱਖਣਾ, ਜਿਹਦੇ 'ਚ ਅਸੀਂ ਫ੍ਰੀ ਲੈਂਜ ਪਵਾਵਾਂਗੇ। ਹਾਂਜੀ।
ਉਸ ਤੇ ਵੀ ਕਾਫੀ ਖਰਚਾ ਨਾ, ਉਹ ਵੀ ਐਨ ਆਰ ਆਈ ਵੱਲੋਂ।
ਬਿਲਕੁਲ ਜੀ, ਐਨ ਆਰ ਆਈ ਵੀਰ ਵੱਲੋਂ ਹੋਊਗਾ ਜੀ ਖਰਚਾ ਉਹ ਉਹਨਾਂ ਤੇ ਬਿਲਕੁਲ। ਉਹ ਅਹ, ਅੱਖਾਂ ਦਾ ਲੈਂਜ ਜਿਹੜੇ ਵੀ ਲੋੜਵੰਦ ਪਰਿਵਾਰ ਨੇ, ਅੱਖਾਂ ਦੇ ਆਪਰੇਸ਼ਨ ਉਹਨਾਂ ਦੇ ਉਹਦੇ ਚ ਕਰਵਾਵਾਂਗੇ।
ਅਹ ਕੀ ਲੱਗਦਾ ਮਿੱਟੀ ਨਾਲ ਜੁੜੇ ਹੋਏ ਨੇ, ਅਜੇ ਤੱਕ ਆਪਦਾ ਵਿਰਸੇ ਨੂੰ ਨਹੀਂ ਭੁੱਲਿਆ, ਤਾਂ ਹੀ ਜੋ ਇਸ ਮੁਕਾਮ ਤੱਕ ਜੋ ਡਿਵੈਲਪਮੈਂਟ ਕਰਾ ਰਹੇ ਪਿੰਡਾਂ ਨੂੰ।
ਹਾਂਜੀ ਹਾਂ ਸਰ, ਜੁੜੇ ਹੋਏ ਨੇ ਮਿੱਟੀ ਨਾਲ। ਵੈਸੇ ਅਹ, ਜਦੋਂ ਵੀ ਮੇਰੇ ਨਾਲ ਫੋਨ ਤੇ ਗੱਲ ਹੁੰਦੀ ਆ, ਪਿੰਡ ਬਾਰੇ ਗੱਲ ਹੁੰਦੀ ਆ ਜੀ, ਕਦੇ ਉਹਨੇ ਇਹ ਨਹੀਂ ਕਰੀ ਹੈਗੀ ਕੋਈ ਗੱਲ ਕਰਨੀ ਆ। ਦੋਨੇ ਭਰਾ ਜੀ ਤੇ ਉਹਨਾਂ ਦੇ ਫਾਦਰ ਨੇ ਸਾ- ਸਰਦਾਰ ਸਰਦਾ ਸਿੰਘ ਯੂ ਐਸ ਏ ਜੀ, ਉਹ ਸਾਡੇ ਪਿੰਡ ਦੇ ਸਰਪੰਚ ਰਹੇ ਹੋਏ ਨੇ ਤਿੰਨ ਵਾਰੀ, ਉਰੋਂ ਗਏ ਹੋਏ ਨੇ ਜੀ, ਉਹਨਾਂ ਨੂੰ ਪਤਾ। ਉਹ ਪੂਰੀ ਜਦੋਂ ਵੀ ਗੱਲਾਂ ਕਰਦੇ ਨੇ ਪਿੰਡ ਦੀਆਂ ਗੱਲਾਂ ਕਰਦੇ ਨੇ।
ਅ, ਸਾਡੇ ਨਾਲ ਹੋਰ ਵੀ ਪਿੰਡ ਵਾਸੀ, ਕਿਸ ਤਰ੍ਹਾਂ ਦੇਖਦੇ ਹੋ ਜੋ ਮਿੱਟੀ ਨਾਲ ਜੁੜ ਕੇ ਉਥੋਂ ਇੰਗਲੈਂਡ ਜਾਂ ਅਮਰੀਕਾ ਤੋਂ ਉਥੋਂ ਪੈਸੇ ਭੇਜ ਰਹੇ ਨੇ, ਡਿਵੈਲਪਮੈਂਟ ਹੋ ਰਹੀ ਹੈ ਪਿੰਡ ਦੀ?
ਨਹੀਂ, ਬਹੁਤ ਵਧੀਆ ਹੋ ਰਿਹਾ ਜੀ। ਅਸੀਂ ਇੱਥੇ ਬਹੁਤ ਬੜੀਆਂ ਮੱਛੀਆਂ ਹੁੰਦੀਆਂ ਸੀਗੀਆਂ, ਹੁਣ ਬਹੁਤ ਵਧੀਆ ਸਕੂਲ ਦਾ ਮਾਹੌਲ ਬਹੁਤ ਵਧੀਆ ਬਣਿਆ ਜੀ। ਬਹੁਤ ਵਧੀਆ ਕਰ ਰਹੇ ਨੇ ਜੀ ਕੰਮ।
ਕਹਿੰਦੇ ਪਹਿਲਾਂ ਤਾਂ ਪ- ਬੱਚੇ ਵੀ ਪੰਜ ਸੀ, ਹੁਣ ਤਾਂ ਤੀਹ ਪੈਂਤੀ ਬੱਚੇ ਹੁਣ ਆਉਣ ਲੱਗ ਗਏ।
ਹਾਂਜੀ ਹਾਂ, ਇਹ ਡਿਵੈਲਪ ਦਾ ਹੀ ਨਤੀਜਾ ਜੀ ਇਹ। ਪਹਿਲਾਂ ਤਾਂ ਸਕੂਲ ਦੀ ਬਿਲਡਿੰਗ ਵੀ ਇੱਥੇ ਪਾਣੀ ਪਾਣੀ ਫਿਰਦਾ ਸੀਗਾ ਜੀ, ਅਗਲਾ ਕਹਿੰਦਾ ਬੱਚਾ ਕੋਈ ਬਿਮਾਰ ਹੋ ਜਾਂਦਾ ਸੀ, ਕੋਈ ਕੁਛ ਆਕਣ ਹੁੰਦਾ ਸੀ। ਹੁਣ ਬਹੁਤ ਵਧੀਆ ਬੱਚੇ ਨੇ।
ਅ, ਤੁਸੀਂ ਕਿਸ ਤਰ੍ਹਾਂ ਦੇਖਦੇ ਹੋ? ਨਹੀਂ ਤਾਂ ਜਿਹੜਾ ਆਮ ਪਿੰਡਾਂ 'ਚ ਦੇਖਦੇ ਆ ਵੀ ਇੱਕ ਵਾਰੀ ਬਾਹਰ ਚਲਿਆ ਗਿਆ, ਪਿੰਡ ਦੀ ਡਿਵੈਲਪਮੈਂਟ ਲਈ ਜੋ ਦਸ ਰੁਪਏ ਨਹੀਂ ਭੇਜਦੇ ਤਾਂ ਲੱਖ ਰੁਪਏ ਖਰਚ ਕਰ ਚੁੱਕੇ ਨੇ।
ਪਿੰਡ ਦੇ ਜਿੰਨੇ ਵੀ ਐਨ ਆਰ ਆਈ ਬਾਹਰ ਗਏ ਨੇ, ਸਾਰੇ ਪੂਰਾ ਸਹਿਯੋਗ ਦਿੰਦੇ ਨੇ, ਵੱਧ ਚੜ੍ਹ ਕੇ ਹਿੱਸਾ ਪਾਉਂਦੇ ਨੇ। ਜਿਵੇਂ ਸਕੂਲ ਦੀ ਗੱਲ ਚੱਲੀ ਹੈ ਜੀ, ਬਹੁਤ ਪਾਣੀ ਖੜਦਾ ਸੀ ਉਰੇ, ਵੱਡੀਆਂ ਵੱਡੀਆਂ ਮੱਛੀਆਂ ਫਿਰਦੀਆਂ ਸੀਗੀਆਂ। ਤੇ ਤਕਰੀਬਨ ਐ ਲਾ ਲਓ ਜਿੰਨੇ ਵੀ ਪਿੰਡ ਦੇ ਕੰਮ ਦੇ ਨੇ, ਐਨ ਆਰ ਆਈ ਵੀ ਜਿੰਨੇ ਵੀ ਗਏ ਹੋਏ ਨੇ, ਐਨ ਆਰ ਆਈ ਵੀਰ ਸਾਰੇ ਪੂਰਾ ਸਹਿਯੋਗ ਦਿੰਦੇ ਨੇ। ਕੋਈ ਇਸ ਤਰ੍ਹਾਂ ਦੀ ਕੋਈ ਹੈ ਨਹੀਂ ਵੀ ਕੋਈ ਨਾ ਦੇਵੇ। ਜਿਵੇਂ ਕੁਸ਼ਤੀ ਦੰਗਲ ਹੁੰਦਾ ਜੀ, ਬਹੁਤ ਵਧੀਆ ਹੁੰਦਾ, ਆਲੇ ਦੁਆਲੇ ਪਿੰਡਾਂ 'ਚ ਨਹੀਂ ਹੁੰਦਾ, ਸਾਡੇ ਤਕਰੀਬਨ ਬਹੁਤ ਤਕੜਾ ਕੁਸ਼ਤੀ ਦੰਗਲ ਹੁੰਦਾ ਜੀ।
ਪੂਰਾ ਐਨ ਵਧੀਆ ਤਰੀਕੇ ਨਾਲ ਜੀ।
ਅਹ ਕੈਮਰੇ ਕਿੰਨੇ ਲਗਾਏ ਹੋਏ ਨੇ? ਕਿਉਂ ਕ੍ਰਾਈਮ ਦਿਨੋ ਦਿਨ ਵੱਧਦਾ ਜਾ ਰਿਹਾ, ਉਸ ਨੂੰ ਵੇਖਦੇ ਹੋਏ ਵੀ ਪਿੰਡ ਵਿੱਚ ਸਾਰੀ ਜੋ ਕੈਮਰੇ ਲਗਾਏ ਗਏ ਨੇ।
ਕੈਮਰੇ ਤਕਰੀਬਨ ਹੈਗੇ ਜੀ ਦਸ ਪੰਦਰਾਂ ਕੈਮਰੇ ਲੱਗੇ ਹੋਏ ਨੇ ਪਿੰਡ ਦੇ, ਚਾਰੇ ਪਾਸੇ ਲੱਗੇ ਹੋਏ ਨੇ, ਚਾਰੇ ਦੇਸਾ ਚਲਾ ਲਓ, ਇੱਧਰ ਮਟੋਰਡੇ ਸਾਈਡ, ਵੱਡੇ ਗੁਣ ਦੀ ਸਾਈਡ, ਇੱਧਰ ਆਲਵਾਲ ਸਾਈਡ, ਲੌਟ ਸਾਈਡ ਤੋਂ ਤਕਰੀਬਨ ਸਾਰਾ ਐਨ ਕੈਮਰਿਆਂ ਨਾਲ ਲੈਸ ਆ ਜੀ ਪਿੰਡ ਤਾਂ, ਪੂਰਾ ਵਧੀਆ ਤਰੀਕੇ ਨਾਲ ਲੱਗੇ ਨੇ ਜੀ। ਤੇ ਪਿੰਡ ਦੇ ਆਲੇ ਦੁਆਲੇ ਜਿਵੇਂ ਲਾ ਲਓ ਜੀ ਸੱਤ ਸੱਤ ਫੁੱਟ ਜਗ੍ਹਾ ਛਡਾ ਕੇ ਬੋਤਲ ਪਾਮ ਲਾਏ ਗਏ ਨੇ, ਦਰਖਤ ਹੋਰ ਵੀ ਲਾਏ ਗਏ ਨੇ ਜੀ, ਅੰਬ ਲਿਆਂਦੇ ਗਏ ਨੇ, ਉਹ ਵੀ ਲਾਵਾਂਗੇ। ਤਕਰੀਬਨ ਵਧੀਆ ਚੱਲ ਰਿਹਾ ਜੀ ਕੰਮ ਜਿੰਨਾ ਵੀ ਚੱਲ ਰਿਹਾ।
ਵਾਤਾਵਰਨ ਨੂੰ ਸੰਭਾਲਣ ਲਈ ਜਿਹੜਾ ਹੈਗਾ ਤੁਸੀਂ ਵੀ ਬੀੜਾ ਚੁੱਕਿਆ ਹੋਇਆ।
ਹਾਂਜੀ ਹਾਂ, ਨਾਲ ਹੈ ਜੀ। ਮੈਂ ਪੰਚ ਜੀ ਪਰਮਜੀਤ। ਤੇ ਲਾ ਲਓ ਜੀ ਦਰਖਤਾਂ ਦੀ ਪੂਰੀ ਉਹ ਆ ਜੀ ਲਾ ਰਿਹਾ ਸੀ, ਮਤਲਬ ਦੇਖ ਰੇਖ ਵੀ ਪੂਰੀ ਐਨ ਵਧੀਆ ਤਰੀਕੇ ਨਾਲ ਕਰਦੇ ਆ, ਪਾਣੀ ਪੂਣੀ ਪਾਉਣਾ ਜੋ ਵੀ ਸਾਂਭ ਸੰਭਾਲ ਪੂਰੀ ਕਰਦੇ ਆ ਵਧੀਆ ਤਰੀਕੇ ਨਾਲ।
ਅਹ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਜੋ ਐਨ ਆਰ ਆਈ ਵੀਰੇ ਵੱਲੋਂ ਜੋ ਬੀੜਾ ਚੁੱਕਿਆ ਗਿਆ ਪਿੰਡ ਨੂੰ ਸੁੰਦਰ ਬਣਾਉਣ ਲਈ, ਹੋਰ ਕਿਹੜੇ ਕੰਮ ਰਹਿ ਗਏ? ਜ਼ਿਆਦਾਤਰ ਤਾਂ ਕੰਮ ਹੋ ਹੀ ਗਏ।
ਉਹ ਕੰਮ ਤਾਂ ਸਰ ਸਾਰੇ ਹੋ ਗਏ ਜੀ, ਸਰਪੰਚ ਸਾਹਿਬ ਨੇ ਬਹੁਤ ਵਧੀਆ ਕੰਮ ਕਰਿਆ ਸਰ। ਪਹਿਲਾਂ ਕਦੇ ਇੰਨੇ ਇਹੋ ਜਿਹਾ ਹੋਇਆ ਨਹੀਂ ਕੰਮ ਜਿਹੜਾ ਐਤਕੀ ਹੋਇਆ ਸਰ, ਬਹੁਤ ਵਧੀਆ ਜੀ। ਅਹ ਇਹਨੇ ਕਿਰਪਾ ਕਰੀ ਹੈ ਸਰਪੰਚ ਨੇ ਬਹੁਤ ਜ਼ਿਆਦਾ, ਸਾਰੇ ਪਿੰਡ 'ਚ ਦਰਖਤ ਜੀ, ਬਾਕੀ ਹੋਰ ਵੀ ਜਿਹੜਾ ਜਿੱਥੇ ਵੀ ਸਹਿ- ਉਹ ਕਰਦੇ ਨੇ ਪੂਰਾ ਸਹਿਯੋਗ ਕਰਦੇ ਸਾਰੇ ਤਰ੍ਹਾਂ ਦਾ। ਹਾਂਜੀ।
ਅਹ ਤੁਸੀਂ ਕਿਸ ਤਰ੍ਹਾਂ, ਤੁਸੀਂ ਵੀ ਨੌਜਵਾਨ ਹੋ ਗਏ, ਕਿਸ ਤਰ੍ਹਾਂ ਉਪਰਾਲੇ ਨੂੰ ਦੇਖਦੇ ਹੋ? ਤੁਹਾਡੀ ਵੀ ਗੱਲ ਹੁੰਦੀ ਰਹਿੰਦੀ ਹੋਣੀ।
ਹਾਂਜੀ ਹਾਂ, ਵਧੀਆ ਡਿਵਲਪਮੈਂਟ ਹੋਈ ਹੈ ਜੀ ਪਿੰਡ 'ਚ ਜੀ, ਬਹੁਤ ਵਧੀਆ ਹੋਈ ਹੈ। ਪਹਿਲਾਂ ਬਹੁਤ ਪਾਣੀ ਖੜਦਾ ਸੀ ਇੱਥੇ ਜੀ, ਹੁਣ ਵਧੀਆ ਹੋ ਗਿਆ ਸਾਰਾ ਕੁਛ। ਹਾਂਜੀ।
ਤੁਸੀਂ ਦੇਖਿਆ ਜੋ ਪਿੰਡ ਵਾਸੀ ਜੋ ਕਾਫੀ ਖੁਸ਼ ਨਜ਼ਰ ਆ ਰਹੇ ਨੇ, ਕਿਉਂਕਿ ਜੋ ਡਿਵੈਲਪਮੈਂਟ ਆ ਬਹੁਤ ਹੀ ਵਧੀਆ ਕੀਤੀ ਗਈ। ਸਾਡੇ ਨਾਲ ਹੋਰ ਪਿੰਡ ਵਾਸੀ, ਕਿਸ ਤਰ੍ਹਾਂ ਦੇਖਦੇ ਹੋ ਜੋ ਪਿੰਡ ਦੀ ਨੁਹਾਰ ਬਦਲਿਆ, ਇੱਕ ਐਨ ਆਰ ਆਈ ਵੀਰ ਵੱਲੋਂ ਜੋ ਪਹਿਲ ਕਦਮੀ ਕੀਤੀ ਆ, ਹੁਣ ਨਾਲ ਹੋਰ ਐਨ ਆਰ ਆਈ ਵੀਰ ਵੀ ਨੇ, ਉਹ ਵੀ ਨਾਲ ਦੀ ਨਾਲ ਮਦਦ ਕਰ ਰਹੇ ਨੇ?
ਔਰ ਬਹੁਤ ਵਧੀਆ ਹੋਇਆ। ਸਾਡੇ ਸਰਦਾ ਸਿੰਘ ਯੂ ਐਸ ਜੋ ਗਏ ਹੋਏ ਨੇ ਕਾਫੀ ਸਾਲ ਪੁਰਾਣਾ, ਉਹਨਾਂ ਨੇ ਸਾਡੇ ਪਿੰਡ ਦੀ ਨੁਹਾਰ ਬਦਲੀ। ਸਾਡਾ ਸਰਪੰਚ ਸਤਨਾਮ ਸਿੰਘ ਸੱਤੀ ਜੀ ਬਹੁਤ ਵਧੀਆ ਲਾਇਕ ਨੇ ਜੀ ਸਰਪੰਚ, ਸਾਡੇ ਪਿੰਡ ਦੀ ਨੁਹਾਰ ਬਦਲਤੀ ਜੀ। ਜਿਹੜਾ ਕਿ ਸਾਡੇ ਸਕੂਲ ਦੇ ਵਿੱਚ ਮੱਛੀਆਂ ਤੇ ਫਿਰਦੀਆਂ ਦੀਆਂ ਪਾਣੀ ਬਹੁਤ ਹੀ ਜੀ, ਤੇ ਅੱਜ ਤੁਸੀਂ ਦੇਖੋ ਹੁਣ ਦੇਖਿਆ ਵੀ ਕੀ ਹਾਲ ਹੋ ਗਿਆ ਜੀ ਪਿੰਡ ਦਾ, ਵਧੀਆ ਬਣ ਗਿਆ ਜੀ। ਆਲੇ ਦੁਆਲੇ ਸਾਰੇ ਪਿੰਡ ਸਾਡੇ ਪਿੰਡ ਦੇ ਬੂਟੇ ਲੱਗੇ ਜੀ, ਬਹੁਤ ਵਧੀਆ ਮਤਲਬ ਕੰਮ ਕਰ ਰਹੇ ਨੇ ਜੀ। ਅਸੀਂ ਪੰਚਾਇਤ ਦਾ ਬਹੁਤ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜੀ ਤੇ ਸਰਦਾ ਸਿੰਘ ਯੂ ਐਸ ਏ ਪਰਿਵਾਰ ਦਾ ਵੀ ਜੀ, ਜੇ ਐਨ ਆਰ ਬੀ ਵੀਰਾਂ ਦਾ ਵੀ, ਜੋ ਸਾਨੂੰ ਮੇਲੇ ਦੇ ਟਾਈਮ ਜੀ ਸਾਡਾ ਬਹੁਤ ਸਹਿਯੋਗ ਦਿੰਦੇ ਨੇ ਜੀ। ਅਸੀਂ ਬਹੁਤ ਮਤਲਬ ਵਧੀਆ ਖੁਸ਼ ਨਸੀਬ ਹਾਂ ਜੀ ਬੰਦੇ, ਸਾਡਾ ਪਿੰਡ ਵੀ ਸਾਡੇ ਪਿੰਡ ਦੀ ਨੁਹਾਰ ਬਦਲ ਗਈ।
ਜਿਵੇਂ ਹੋਰ ਡਿਵੈਲਪਮੈਂਟ ਹੋਣ ਵਾਲੀ ਲੱਗ- ਲੱਗਦੀ ਹੈ ਕੋਈ, ਜੋ ਜੋ ਲਗਾਤਾਰ ਹੁਣ ਵੀ ਤਾਂ ਪੈਸੇ ਭੇਜ ਰਹੇ ਨੇ?
ਸਰ ਕਰੇ ਰਹੇ ਨੇ ਜੀ ਸਤਨਾਮ ਸਿੰਘ ਸਰਪੰਚ ਸਾਹਿਬ, ਜੋ ਵੀ ਜਿਨ੍ਹਾਂ ਨੂੰ ਇਹਨਾਂ ਨੂੰ ਲੱਗਦਾ ਵੀ ਕਮੀ ਆ ਜੀ, ਤੇ ਉੱਥੇ ਸਾਰਾ ਕੁਝ ਕਰ ਰਹੇ ਨੇ ਜੀ ਇਹ। ਠੀਕ ਹੈ ਜੀ। ਹੁਣ ਦੇਖੋ ਜੀ ਪਿੰਡ ਦੇ ਵਿੱਚ ਕੈਮਰੇ ਲਾਤੇ ਜੀ ਸਾਰੇ, ਸਾਡੇ ਜਿਵੇਂ ਲੌਟ ਸੜਕ ਆ ਜੀ, ਲੌਟ ਕੰਨੀ ਲਾਤੇ ਜੀ, ਆਲੋਵਾਲ ਪਿੰਡ ਕੰਨੀ ਲਾਤੇ, ਸਾਡੇ ਪਿੰਡ ਦੇ ਚਾਰੇ ਪਾਸੇ ਕੈਮਰੇ ਲਾਤੇ ਜੀ, ਵਧੀਆ ਮਤਲਬ ਕੰਮ ਕਰ ਰਹੇ ਨੇ ਜੀ।
ਅ, ਤੁਸੀਂ ਦੇਖਿਆ ਜੋ ਇਹ ਪਿੰਡ ਦੀ ਪੰਚਾਇਤ ਆ, ਸਰਪੰਚ ਸਾਹਿਬ ਨੇ ਇਹਨਾਂ ਤੇ ਇਹੀ ਕਿਹਾ ਜੋ ਨੁਹਾਰ ਬਦਲੀ ਆ ਜੋ ਐਨ ਆਰ ਆਈ ਵੀਰਾਂ ਨੇ, ਉਹ ਕਾਬਲੇ ਤਾਰੀਫ ਆ। ਤੁਹਾਨੂੰ ਇੱਕ ਵਾਰੀ ਤਸਵੀਰਾਂ ਦਿਖਾ ਦਈਏ, ਇਹ ਸਰਕਾਰੀ ਐਲੀਮੈਂਟਰੀ ਸਮਾਰਟ ਸਕੂਲ ਆ ਜੋ ਕਨਸੂਹਾ ਖੁਰਦ ਦਾ। ਇਸ ਸਕੂਲ ਵਿੱਚ ਜੋ ਅੱਜ ਤੋਂ ਪੰਜ ਛੇ ਸਾਲ ਪਹਿਲਾਂ ਜੋ ਲਗਾਤਾਰ ਨੁਹਾਰ ਬਦਲੀ ਗਈ ਸੀ, ਕਿਉਂਕਿ ਇੱਥੇ ਜੋ ਬਹੁਤ ਵੱਡਾ ਟੋਭਾ ਸੀ, ਇੱਥੇ ਮੱਛੀਆਂ ਸੀ, ਇੱਥੇ ਕੋਈ ਵੀ ਬੱਚਾ ਨਹੀਂ ਆਉਂਦਾ ਸੀ, ਸਿਰਫ ਪੰਜ ਬੱਚੇ ਸੀ ਜੋ ਇੱਥੇ ਪੜ੍ਹਨ ਲਈ ਆਉਂਦੇ ਸੀ। ਅੱਜ ਇੱਥੇ ਗਿਣਤੀ ਵੀ ਪੈਂਤੀ ਹੋ ਚੁੱਕੀ ਹੈ, ਕਿਉਂਕਿ ਲਗਾਤਾਰ ਜੋ ਕਨਸੂਹਾ ਖੁਰਦ ਵੱਲੋਂ, ਜੋ ਪਿੰਡ ਦੇ ਐਨ ਆਰ ਆਈ ਵੀਰ ਵੱਲੋਂ ਜੋ ਇਹ ਨੁਹਾਰ ਬਦਲਿਆ, ਕਾਬਲੇ ਤਾਰੀਫ ਆ। ਉਹਨਾਂ ਵੱਲੋਂ ਲਗਾਤਾਰ ਜੋ ਪਾਮ ਦੇ ਬੂਟੇ, ਦਰਖਤ ਲਗਾਏ ਗਏ ਨੇ, ਉਸ ਤੋਂ ਇਲਾਵਾ ਸੀਸੀਟੀਵੀ ਕੈਮਰੇ, ਜੋ ਪਿੰਡ ਦੀ ਨੁਹਾਰ ਅਤੇ ਹੋਰ ਵੀ ਡਿਵੈਲਪਮੈਂਟ ਲਗਾਤਾਰ ਕੀਤੀ ਜਾ ਰਹੀ ਹੈ।
ਕੀ ਨਾਮ ਹੈ ਜੀ?
ਮੇਰਾ ਨਾਮ ਮਨਜੀਤ ਕੌਰ ਹੈ, ਈਟੀਟੀ ਅਧਿਆਪਕਾ, ਸਰਕਾਰੀ ਐਲੀਮੈਂਟਰੀ ਸਕੂਲ ਕਨਸੂਹਾ ਖੁਰਦ।
ਅਹ ਤੁਸੀਂ ਤਾਂ ਇੱਥੇ ਪਹਿਲਾਂ ਅਹ, ਕਿਸ ਤਰ੍ਹਾਂ ਦੇ ਹਾਲਾਤ ਤੇ ਸਕੂਲ?
ਅਹ ਮੈਂ ਦੋ ਸਾਲ ਪਹਿਲਾਂ ਇੱਥੇ ਡੈਪੂਟੇਸ਼ਨ ਤੇ ਆਈ ਸੀ ਤੇ ਇੱਥੇ ਬਹੁਤ ਬੁਰਾ ਹਾਲ ਸੀਗਾ। ਅਹ ਜਿਹੜਾ ਟੋਬਾ ਸੀ ਓਵਰਫਲੋ ਸੀਗਾ ਤੇ ਉਹਦਾ ਸਿਰ- ਸਾਰਾ ਪਾਣੀ ਸੀ ਉਹ ਸਕੂਲ ਦੇ ਵਿੱਚ ਐਂਟਰ ਕਰ ਜਾਂਦਾ ਸੀ, ਸਿਰਫ ਕਮਰੇ ਬਚਦੇ ਸੀਗੇ ਤੇ ਆਲ ਓਵਰ ਸਾਰੇ ਸਕੂਲ ਦੇ ਵਿੱਚ ਟੋਬੇ ਦਾ ਪਾਣੀ ਤੇ ਮੱਛੀਆਂ ਸੀਗੀਆਂ। ਤੇ ਫਿਰ ਉਸ ਤੋਂ ਬਾਅਦ ਜਿਹੜੇ ਐਨ ਆਰ ਆਈ ਵੀਰਸ ਨੇ, ਇੱਥੋਂ ਦੇ ਮੌਜੂਦਾ ਸਰਪੰਚ ਨੇ ਸਰ- ਸਰਦਾਰ ਸਤਨਾਮ ਸਿੰਘ ਸੱਤੀ ਜੀ, ਉਹਨਾਂ ਨੇ ਟੋਬੇ ਦਾ ਕੰਮ ਕਰਵਾਇਆ ਤੇ ਸਕੂਲ ਦੇ ਵਿੱਚ ਸੌ ਡੇਢ ਸੌ ਦੇ ਲਗਭਗ ਟਰਾਲੀ ਮਿੱਟੀ ਦੀ ਪਵਾਈ ਤੇ ਸਾਰਾ ਪੱਧਰ ਲੈਵਲਿੰਗ ਕਰਵਾਈ।
ਪਹਿਲਾਂ ਕਿੰਨੇ ਬੱਚੇ ਆਉਂਦੇ ਸੀ ਇੱਥੇ?
ਤਕਰੀਬਨ ਪੰਦਰਾਂ ਦੇ ਨੀਅਰ ਅਬਾਊਟ ਸਟੂਡੈਂਟ ਸੀਗੇ ਜਿਹੜੇ ਰੈਗੂਲਰ ਸੀਗੇ ਤੇ ਹੁਣ ਸਾਡੀ ਜਿਹੜੀ ਤੀਹ ਸਟੂਡੈਂਟਸ ਹੋ ਚੁੱਕੇ ਹੈ, ਡਬਲ ਹੋ ਚੁੱਕੇ ਹੈ।
ਕੀ ਲੱਗਦਾ ਵੀ ਜਿਹੜਾ ਹੈਗਾ ਐਨ ਆਰ ਆਈ ਵੀਰਾਂ ਦੇ ਸਦਕੇ ਹੁਣ ਬੱਚੇ ਵੀ ਪੜ੍ਹਨ ਆ ਰਹੇ ਨੇ ਤੇ ਹੋਰ ਵੀ ਡਿਵੈਲਪਮੈਂਟ ਕੀਤੀ ਹੈ?
ਹਾਂਜੀ, ਉਹਨਾਂ ਵੱਲੋਂ ਸਕੂਲ ਨੂੰ ਬਹੁਤ ਸਾਰਾ ਸਹਿਯੋਗ ਦਿੱਤਾ ਜਾਂਦਾ ਹੈ। ਜਿੱਦਾਂ ਬੱਚਿਆਂ ਦੇ ਨਾਲ ਬਰਥਡੇ ਸੈਲੀਬ੍ਰੇਟ ਕੀਤਾ ਜਾਂਦਾ ਹੈ, ਜਦੋਂ ਉਹਨਾਂ ਦੇ ਕਿਸੇ ਵੀ ਪਰਿਵਾਰਕ ਮੈਂਬਰ ਦਾ ਕੋਈ ਬਰਥਡੇ ਹੁੰਦਾ, ਕੋਈ ਫੰਕਸ਼ਨ ਹੁੰਦਾ ਹੈ, ਤਾਂ ਉਹ ਬੱਚਿਆਂ ਨਾਲ ਸਾਂਝਾ ਕਰਦੇ ਨੇ ਹਰ ਖੁਸ਼ੀ ਨੂੰ। ਬੱਚਿਆਂ ਨੂੰ ਸਟੇਸ਼ਨਰੀ, ਬੈਗਸ ਵਗੈਰਾ ਡਿਸਟ੍ਰੀਬਿਊਟ ਕੀਤੇ ਜਾਂਦੇ ਨੇ ਉਹਨਾਂ ਵੱਲੋਂ ਤੇ ਸਕੂਲ ਦੇ ਵਿੱਚ ਜਿਵੇਂ ਪਾਮ ਵਗੈਰਾ ਤੇ ਖਜੂਰ ਦੇ ਪੌਦੇ ਵੀ ਲਗਾਏ ਗਏ ਨੇ। ਕਾਫੀ ਜ਼ਿਆਦਾ ਉਹਨਾਂ ਦੀ ਹੈਲਪ ਸਾਨੂੰ ਮਿਲਦੀ ਹੈ।
ਸਰਪੰਚ ਸਾਹਿਬ ਨਾਲ ਇੱਕ ਵਾਰੀ ਫੇਰ ਗੱਲ ਕਰਾਂਗੇ, ਜੋ ਇਹ ਡਿਵੈਲਪਮੈਂਟ ਤਾਂ ਕੀਤੀ ਗਈ ਆ ਤੇ ਹੁਣ ਹੋਰ ਕੀ ਤੁਹਾਡਾ ਪਲਾਨ ਆ?
ਹਾਂਜੀ ਸਰ, ਪਲਾਨ ਸਾਡੇ ਬਹੁਤ ਨੇ ਜੀ। ਸਾਡੇ ਬੱਚਿਆਂ ਵਾਸਤੇ ਗਰਾਊਂਡ ਨਹੀਂ ਸੀਗਾ ਜੀ, ਅਸੀਂ ਗਰਾਊਂਡ ਤਿਆਰ ਕਰਵਾਇਆ ਜੀ। ਐਮਐਲਏ ਸਾਹਿਬ ਨੂੰ ਅਸੀਂ ਬੇਨਤੀ ਕੀਤੀ ਸੀ, ਉਹਨਾਂ ਦਾ ਵੀ ਬੜਾ ਧੰਨਵਾਦ ਆ। ਸਾਡਾ ਨਾ ਪਿੰਡ ਜੀ, ਮੈਂ ਹਰੇਕ ਇੰਟਰਵਿਊ 'ਚ ਕਹਿਣਾ, ਸਾਡੇ ਪਿੰਡ ਦਾ ਸ੍ਰੀਲੰਕਾ ਵਾਲਾ ਕੰਮ ਸੀਗਾ ਜੀ। ਸਾਡਾ ਨਾ ਤਾਂ ਕੋਈ ਦਿਹਾਤੀ ਤੋਂ ਆਉਂਦਾ ਸੀ ਸਾਡੇ ਪਿੰਡ, ਨਾ ਜੀ ਨਾਭੇ ਤੋਂ ਆਉਂਦਾ ਸੀ। ਸਾਡੇ ਪਿੰਡ 'ਚ ਪਤਾ ਹੀ ਨਹੀਂ ਤਾਂ ਲੱਗਦਾ, ਅਗਲਾ ਦਿਹਾਤੀ ਵਾਲੇ ਕਹਿੰਦੇ ਤੇ ਦਿਹਾਤੀ ਦਾ, ਨਾਭੇ ਵਾਲੇ ਕਹਿੰਦੇ ਤੇ ਵੀ ਦਿਹਾਤੀ ਦਾ ਜੀ। ਹੁਣ ਸਾਡੇ ਪਿੰਡ ਦੇ ਵਿੱਚ ਜੀ ਅਸੀਂ ਆਹ ਗਰਾਊਂਡ ਬਣਾ ਰਹੇ ਹਾਂ, ਤੁਸੀਂ ਦੇਖਿਆ ਹੀ ਆ ਜੀ, ਚੱਲ ਰਿਹਾ ਕੰਮ। ਪੂਰੇ ਬੱਚਿਆਂ ਨੂੰ ਵਧੀਆ ਗਰਾਊਂਡ ਬਣਾ ਕੇ ਦੇਵਾਂਗੇ। ਇਹਦੇ ਵਾਸਤੇ ਸਾਨੂੰ ਗ੍ਰਾਂਟ ਦੇਤੀ ਐਮਐਲਏ ਸਾਹਿਬ ਨੇ। ਟੋਬੇ ਵਾਸਤੇ ਵੀ ਸਾਨੂੰ ਗ੍ਰਾਂਟ ਉਹਨਾਂ ਨੇ ਫੁੱਲ ਦੇਤੀ ਜੀ। ਉਰੇ ਤਾਂ ਹੀ ਆਪਣਾ ਪਾਣੀ ਚੜਨ ਤੋਂ ਹਟ ਗਿਆ ਜੀ। ਪਰ ਟੋਬਾ ਤਾਂ ਮੈਂ ਅਸੀਂ ਨੇ ਸਰਪੰਚੀ ਤੋਂ ਪਹਿਲਾਂ ਜੀ, ਮੈਂ ਸਰਪੰਚ ਤਾਂ ਮੈਂ ਬਾਅਦ ਚ ਬਣਿਆ ਜੀ, ਸਰਪੰਚੀ ਤੋਂ ਪਹਿਲਾਂ ਤਾਂ ਅਸੀਂ ਪਿੰਡ ਵਾਸੀਆਂ ਦੇ ਸਹਿਯੋਗ ਨਾਲ ਤੇ ਐਨ ਆਰ ਆਈ ਵੀਰਾਂ ਦੇ ਸਹਿਯੋਗ ਨਾਲ ਅਸੀਂ ਟੋਬਾ ਦਾ ਆਪਦੀ ਵਜ੍ਹਾ ਦਾ ਕੱਢਤਾ ਸੀਗਾ ਜੀ, ਸਾਫ਼ ਕਰਤਾ ਸੀਗਾ। ਤੇ ਜਿੰਨੇ ਮੇਰੇ ਨਾਲ ਮੁੰਡੇ ਟੀਮ ਖੜੀ ਆ ਜੀ, ਬਾਕੀ ਮੁੰਡੇ ਤੁਸੀਂ ਉੱਥੇ ਮਿਲੇ ਸੀਗੇ, ਆਪਾਂ ਨੂੰ ਸੇਵਾ ਕਰਦੇ ਨੇ। ਅੱਜ ਮੁੰਡੇ ਜੀ ਬਾਬਾ ਜੀ ਦਾ ਜਨਮ ਦਿਨ ਹੁੰਦਾ ਉੱਧਰ ਬੀਜੀ ਨੇ, ਉਹਨਾਂ ਦਾ ਪੂਰਾ ਸਹਿਯੋਗ ਆ। ਸਕੂਲ ਦੀ ਗੱਲ ਵੀਰੇ, ਜਿਹੜੀ ਸਕੂਲ ਦੀ ਆ, ਸਾਡੇ ਸਾਡੇ ਬੀਪੀਓ ਨੇ ਜਗਜੀਤ ਸਿੰਘ ਜੀ ਨੌਰਾ, ਉਹਨਾਂ ਦਾ ਬੜਾ ਧੰਨਵਾਦ ਆ।
ਬਹੁਤ ਬਹੁਤ ਧੰਨਵਾਦ ਉਹਨਾਂ ਦਾ। ਜਦੋਂ ਕਦੇ ਵੀ ਅਸੀਂ ਉਹਨਾਂ ਨੂੰ ਕੋਈ ਗੱਲਬਾਤ ਕਹਿੰਦੇ ਆ ਜੀ ਸਕੂਲ ਦੇ ਬਾਰੇ, ਪਹਿਲ ਦੇ ਆਧਾਰ ਤੇ ਆ ਕੇ ਸੁਣਦੇ ਨੇ। ਬਹੁਤ ਵਧੀਆ ਅਫਸਰ ਨੇ ਜੀ। ਕੰਮ ਵੀ ਬੰਦਾ, ਮੈਂ ਚਾਹੇ ਸਰਪੰਚ ਇਕੱਲਾ ਵੱਡਾ ਨਹੀਂ ਹੋ ਸਕਦਾ, ਮੇਰੇ ਪਿੰਡ ਵਾਸੀ ਮੇਰੇ ਨਾਲ ਸਾਥ ਦੇਣਗੇ ਜੀ, ਅਫਸਰਸ਼ਾਹੀ ਮੇਰੇ ਸਾਥ ਦਊਗੀ, ਐਮਐਲਏ ਸਾਹਿਬ ਮੇਰਾ ਪੂਰਾ ਸਾਥ ਦਿੰਦੇ ਨੇ ਜੀ। ਬਾਕੀ ਮੇਰੀ ਪੰਚਾਇਤ ਆ ਜੀ ਪੂਰੀ, ਸਾਰੀ ਜੰਗ ਮੁੰਡੇ ਨੇ ਜੀ, ਅਸੀਂ ਸਾਰੀ ਸੰਮਤੀ ਨਾਲ ਚੁਣੇ ਹੋਏ ਆ ਜੀ। ਪਿੰਡ ਵਾਸੀਆਂ ਨੇ ਸਾਨੂੰ ਜਿਹੜਾ ਸਨਮਾਨ ਦਿੱਤਾ ਮਾਨ, ਅਸੀਂ ਪੂਰੇ ਉਹਦੇ ਨਾਲ ਉਹਨਾਂ ਦਾ ਤਨਦੇਹੀ ਨਾਲ ਨਿਭਾਵਾਂਗੇ। ਵਿਕਾਸ ਜੀ ਅੱਗੇ ਤੋਂ ਸਾਡੀ ਜ਼ਿੰਮੇਵਾਰੀ ਹੈ ਜੀ। ਬਾਕੀ ਅਸੀਂ ਜਿਹੜਾ ਜਿੰਨਾ ਵੀ ਸਭ ਤੋਂ ਵੱਧ ਚੜ੍ਹ ਹੋ ਸਕਿਆ ਜੀ, ਉਹ ਤੋਂ ਵੱਧ ਤੋਂ ਵੱਧ ਕਰਾਂਗੇ।
ਐਨ ਆਰ I ਵੀਰ ਤਾਂ ਜੋ ਭੇਜਦੀ ਨੇ ਜੋ ਡਿਵੈਲਪਮੈਂਟ, ਤੁਸੀਂ ਵੀ ਆਪਦੀ ਜੇਬ ਵਿੱਚੋਂ ਖਰਚ ਰਹੇ ਹੋ?
ਹਾਂਜੀ ਹਾਂ, ਬਿਲਕੁਲ ਖਰਚੇ ਆ ਜੀ, ਜਿੱਥੇ ਲੋੜ ਪੈਂਦੀ ਆ ਬਿਲਕੁਲ ਖਰਚਦਾ ਨਹੀਂ ਜੀ, ਆਪਾਂ ਪਿੱਛੇ ਨਹੀਂ ਹਟਦੇ ਹੈਗੇ। ਤੁਸੀਂ ਜਿੱਥੇ ਕਿਤੇ ਮੈਨੂੰ ਲੋੜ ਹੁੰਦੀ ਆ ਪਿੰਡ ਦੇ ਵਿੱਚ ਜੀ, ਆਪਾਂ ਆਪਾਂ ਲਾ ਦਨੇ ਜੀ ਪੈਸੇ, ਕੋਈ ਦਿੱਕਤ ਨਹੀਂ।
ਦੇਖਦੇ ਦੇਖਦੇ ਸਾਰੀ ਕਰੇ ਰਹੇ ਨੇ ਹੁਣ ਜੋ ਪਹਿਲ ਕਦਮੀ ਜੋ ਐਨ ਆਰ I ਵੀਰਾਂ ਨੇ ਕੀਤੀ ਆ, ਉਸ ਤੋਂ ਬਾਅਦ ਫਿਰ ਸਾਰੀ ਪਿੰਡ ਤੁਰੇ ਪੈਂਦਾ ਵੀ ਜਦੋਂ ਬਾਹਰ ਬੈਠੇ ਉਹ ਆਪਦੇ ਪਿੰਡ ਬਾਰੇ ਸੋਚ ਰਹੇ ਨੇ, ਤੇ ਤੁਸੀਂ ਤਾਂ ਖੁਦ ਪਿੰਡ ਵਿੱਚ ਰਹਿਣੇ ਹੋ।
ਗੱਲ ਪਤਾ ਕੀ ਆ ਭੁਪਿੰਦਰ ਜੀ, ਗੱਲ ਇਹ ਆ, ਗੱਲ ਪਤਾ ਆਜ਼ਾਦੀ ਤਾਂ ਹਰੇਕ ਭਾਲਦਾ ਕੋਈ ਵੀ ਬੰਦਾ ਜੀ। ਅਗਲਾ ਭਗਤ ਸਿੰਘ ਗਵਾਂਢੀ ਦੇ ਕਹਿੰਦਾ ਵੀ ਗਵਾਂਢੀ ਦੇ ਜੰਮੇ, ਇਹ ਨਹੀਂ ਗੱਲ ਹੁੰਦੀ ਜੀ। ਜਦੋਂ ਆਪਾਂ ਮੈਂ ਮੈਨੂੰ ਦੇਖ ਕੇ ਨਾ ਨਾਲ ਦਸ ਮੇਰੀ ਪੰਚਾਇਤ ਆ ਜੀ ਪੂਰੀ, ਮੈਨੂੰ ਦੇਖ ਕੇ ਮੇਰੇ ਨਾਲ ਜੇ ਅੱਧੀ ਰਾਤ ਵੀ ਇਹਨਾਂ ਨੂੰ ਫੋਨ ਕਰਦਾ ਜੀ, ਹਾਜ਼ਰ ਨੇ ਇਹ ਮੇਰੇ ਨਾਲ, ਮੇਰੇ ਨਾਲ ਖੜਦੇ ਨੇ ਜੀ ਪੂਰਾ ਠੋਕ ਕੇ। ਸਾਡੇ ਪਹਿਲਾਂ ਹੁੰਦਾ ਸੀ ਜੀ, ਜੇ ਕਿਸੇ ਦਾ ਸਾਡੇ ਪਿੰਡ 'ਚ ਮਸ਼ਹੂਰ ਸੀ ਜੀ ਕਹਾਣੀ, ਜੇ ਕਿਸੇ ਦਾ ਬੈਰ ਕੱਢਣਾ ਨਾ ਜੀ, ਆਪਾਂ ਸਰਪੰਚ ਬਣਾ ਦੋ ਉਹਨੂੰ ਵੀ ਆਪੇ ਨਿਕਲ ਜੂਗਾ ਜੀ। ਪਰ ਨਹੀਂ, ਕਦੇ ਮੇਰੇ ਨਾਲ ਮੇਰਾ ਪਿੰਡ ਜੀ, ਐਨ ਆਰ I ਵੀਰ ਤੇ ਸਾਰਾ ਮੇਰੇ ਜਿੰਨੇ ਵੀ ਨਗਰ ਵਾਸੀ ਨੇ ਸਾਰੇ ਮੇਰੇ ਨਾਲ ਪੂਰਾ ਸਹਿਯੋਗ ਦਿੰਦੇ ਨੇ। ਇਲਾਕੇ 'ਚ ਪਤਾ ਜੀ ਅਗਲਾ ਜਾਣਦਾ ਵੀ ਹਾਂ ਜੀ ਸਰਪੰਚ ਆ ਕਣਸੂਹੇ ਦਾ ਕੋਈ, ਸੱਤੀ ਸੱਤੀ ਸਰਪੰਚ ਕਹਿੰਦੇ ਨੇ, ਉਹ ਸਰਪੰਚ ਜਾਣਦੇ ਨੇ।
ਅ, ਤੁਸੀਂ ਦੇਖਿਆ ਜੋ ਅੱਜ ਤੋਂ ਜੇ ਪੰਜ ਛੇ ਸਾਲ ਪਹਿਲਾਂ ਦੀ ਗੱਲ ਕੀਤੀ ਜਾਵੇ, ਪਿੰਡ ਬਿਲਕੁਲ ਪਛੜਿਆ ਹੋਇਆ ਸੀ।